ਇਹ ਜੋ ਨਾਕੇ ਨੇ ਇਹ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਜਾਂਦੀ ਆ ਜਿਹਦੇ ਵਿੱਚ ਟੂ व्हीਲਰ ਬਿਨਾ ਨੰਬਰ ਪਲੇਟ ਜਿਹੜੇ ਮੋਟਰਸਾਈਕਲ ਬੁਲਟ ਮੋਟਰਸਾਈਕਲ ਪਟਾਕੇ ਮਾਰਦੇ ਨੇ ਜਾਂ ਜਿਨ੍ਹਾਂ ਨੇ ਮੂੰਹ ਟਕੇ ਨੇ ਜੋ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇਹ ਹਦਾਇਤਾਂ ਨੇ ਵੀ ਕੋਈ ਵੀ ਜਿਹੜਾ ਟੂ व्हीਲਰ ਵਾਲਾ ਉਹ ਮੂੰਹ ਟਕੇ ਵੀ ਕੱਲ ਨਹੀਂ ਚਲਾਏਗਾ ਜਿਹੜੇ ਸਕੂਲੀ ਬੱਚੇ ਨੇ ਜਿਹੜੇ ਟ੍ਰਿਪਲਿੰਗ ਕਰਦੇ ਨੇ ਉਹਨਾਂ ਸੰਬੰਧੀ ਅੱਜ ਹੀ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਸ਼ੱਕੀ ਵਿਅਕਤੀ ਸੀ ਉਹਨਾਂ ਨੂੰ ਵੀ ਚੈੱਕ ਕੀਤਾ ਅਤੇ ਜਿਨ੍ਹਾਂ ਵਹੀ ਵਹੀ ਕਲਾ ਦੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਨ ਵਾਲੇ ਨੇ ਸ਼ਰਾਰਤੀ ਅੰਸਰ ਨੇ ਉਹ ਮੋਟਰਸਾਈਕਲ ਅਸੀਂ ਅੱਜ ਬੰਡ ਕੀਤੇ ਆ ਜੀ ਆਮ ਲੋਕਾਂ ਨੂੰ ਘਰ ਦੀ ਸੰਭਿਸ਼ਦਨਾ ਆਮ ਲੋਕਾਂ ਨੂੰ ਇਹੋ ਹੀ ਆ ਵੀ ਜਿਹੜੇ ਤੁਹਾਡੇ ਬੱਚੇ ਛੋਟੇ ਨੇ ਅਜੇ ਸਕੂਲਾਂ ਚ ਪੜ੍ਹਦੇ ਨੇ ਜਿਨ੍ਹਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਜਾਂ ਵੈਲਿਡ ਡਾਕੂਮੈਂਟ ਨਹੀਂ ਹਨ ਉਹਨਾਂ ਨੂੰ ਬੁਲਟ ਮੋਟਰਸਾਈਕਲ ਵਰਗਾ ਹੈਵੀ ਵਹੀਕਲ ਜੋ ਨਾ ਕੀਤਾ ਜਾਵੇ ਅਗਰ ਉਹਨਾਂ ਦੇ ਕੋਲ ਡਾਕੂਮੈਂਟ ਪੂਰੇ ਨੇ ਤਾਂ ਹੀ ਉਹ ਇਹੋ ਜਿਹੇ ਕੋਈ ਹਾਈਵੇ ਵਹੀਕਲ ਨੇ ਉਹਨਾਂ ਦੇ ਲਾਇਸੈਂਸ ਬਣੇ ਨੇ ਤਾਂ ਤਾਂ ਹੀ ਉਹ ਬੁਲਟ ਮੋਟਰਸਾਈਕਲ ਵਗੈਰਾ ਉਹਨਾਂ ਨੂੰ ਅਲਾਉ ਕਰਨਗੇ ਮੇਰੀ ਇਲਾਕਾ ਨਿਵਾਸੀਆਂ ਨੂੰ ਇਹੋ ਬੇਨਤੀ ਹੈ ਕਿ ਜੋ ਪੰਜਾਬ ਸਰਕਾਰ ਦੁਆਰਾ ਇਹ ਇੱਕ ਬੜਾ ਹਾਈ ਲੈਵਲ ਤੇ ਜਿਹੜਾ ਯੁੱਧ ਨਸ਼ਾ ਵਿਰੋਧ ਕਿਉਂਕਿ ਸਰਕਾਰ ਨੇ ਮਨ ਬਣਾ ਲਿਆ ਵੀ ਇਹ ਨਸ਼ਿਆਂ ਦਾ ਜਿਹੜਾ ਕੋਰ ਆ ਇਹ ਹੁਣ ਪੰਜਾਬ ਵਿੱਚ ਰਹਿਣ ਨਹੀਂ ਦੇਣਾ ਇਹੋ ਇਨਸਟ੍ਰਕਸ਼ਨਾਂ ਨੇ ਉਹਨਾਂ ਨੇ ਸਾਨੂੰ ਦਿੱਤੀਆਂ ਨੇ ਅਸੀਂ ਵੀ ਅੱਗੋਂ ਇਹੋ ਮਨ ਬਣਾਇਆ ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਘਰਾਂ ਵਿੱਚੋਂ ਨਿਕਲ ਕੇ ਤੁਹਾਨੂੰ ਜਿਹੜਾ ਵੀ ਕੋਈ ਇਲਾਕੇ 'ਚ ਬਾੜਾ ਆਂਸਰ ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸਾਨੂੰ ਜਾਣਕਾਰੀ ਦੇ ਅਗਰ ਕੋਈ ਬੱਚਾ ਇਸ ਨਸ਼ੇ ਦੀ ਲਪੇਟ ਚ ਆ ਚੁੱਕਾ ਹੈ ਤਾਂ ਉਸ ਦੀ ਵੀ ਜਾਣਕਾਰੀ ਸਾਨੂੰ ਦਿੱਤੀ ਜਾਵੇ ਪੰਜਾਬ ਸਰਕਾਰ ਦੁਆਰਾ ਵਕਤ-ਵਕਤ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ ਉਹਨਾਂ ਦੇ ਵਿੱਚ ਪੰਜਾਬ ਪੁਲਿਸ ਦੁਆਰਾ ਇਹਨਾਂ ਨੂੰ ਇਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਕਰਵਾ ਕੇ ਤੇ ਇਹਨਾਂ ਦੇ ਫਿਊਚਰ ਤੇ ਜਿਹੜਾ ਉਹ ਧਿਆਨ ਦਿੱਤਾ ਜਾ ਰਿਹਾ ਹੈ ਇਹ ਜੋ ਨਾਕੇ ਨੇ ਇਹ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾ ਮੁਤਾਬਕ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਜਾਂਦੀ ਆ ਜਿਹਦੇ ਵਿੱਚ ਟੂ ਵੀਲਰ ਬਿਨਾ ਨੰਬਰ ਪਲੇਟ ਜਿਹੜੇ ਮੋਟਰਸਾਈਕਲ ਬੁਲਟ ਮੋਟਰਸਾਈਕਲ ਪਟਾਕੇ ਮਾਰਦੇ ਨੇ ਜਾ ਜਿਨ੍ਹਾਂ ਨੇ ਮੂੰਹ ਟਕੇ ਨੇ ਜੋ ਮਾਨ ਜੋ ਡੀਸੀ ਸਾਹਿਬ ਵੱਲੋਂ ਵੀ ਇਹ ਹਦਾਇਤਾਂ ਨੇ ਵੀ ਕੋਈ ਵੀ ਜਿਹੜਾ ਟੂ ਵੀਲਰ ਵਾਲਾ ਉਹ ਮੂੰਹ ਟਕੇ ਉਹ ਵੀ ਕੱਲ ਨਹੀਂ ਚਲਾਏਗਾ ਜਿਹੜੇ ਸਕੂਲੀ ਬੱਚੇ ਨੇ ਜਿਹੜੇ ਟ੍ਰਿਪਲਿੰਗ ਕਰਦੇ ਨੇ ਉਹਨਾਂ ਸੰਬੰਧੀ ਅੱਜ ਹੀ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਸ਼ੱਕੀ ਵਿਅਕਤੀ ਸੀ ਉਹਨਾਂ ਨੂੰ ਵੀ ਚੈੱਕ ਕੀਤਾ ਅਤੇ ਜਿਨ੍ਹਾਂ ਵੀ ਕਲਾ ਦੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਨ ਵਾਲੇ ਨੇ ਸ਼ਰਾਰਤੀ ਅੰਸਰ ਨੇ ਉਹ ਮੋਟਰਸਾਈਕਲ ਅਸੀਂ ਅੱਜ ਬੌਂਡ ਕੀਤੇ ਆ ਜੀ ਆਮ ਲੋਕਾਂ ਨੂੰ ਗੱਲ ਦੀ ਸੰਦੇਸ਼ ਦਵਾਉਣਾ ਆਮ ਲੋਕਾਂ ਨੂੰ ਇਹੋ ਹੀ ਆ ਵੀ ਜਿਹੜੇ ਤੁਹਾਡੇ ਬੱਚੇ ਛੋਟੇ ਨੇ ਜੇ ਸਕੂਲਾਂ ਚ ਪੜ੍ਹਦੇ ਨੇ ਜਿਨ੍ਹਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਜਾਂ ਵੈਲਿਡ ਡਾਕੂਮੈਂਟ ਨਹੀਂ ਹਨ ਉਹਨਾਂ ਨੂੰ ਬੁਲਟ ਮੋਟਰਸਾਈਕਲ ਵਰਗਾ ਹੈਵੀ ਵਹੀਕਲ ਜੋ ਨਾ ਕੀਤਾ ਜਾਵੇ ਅਗਰ ਉਹਨਾਂ ਦੇ ਕੋਲ ਡਾਕੂਮੈਂਟ ਪੂਰੇ ਨੇ ਤਾਂ ਹੀ ਉਹ ਇਹੋ ਜਿਹੇ ਕੋਈ ਹਾਈਵੇ ਵਹੀਕਲ ਨੇ ਉਹਨਾਂ ਦੇ ਲਾਇਸੈਂਸ ਬਣੇ ਨੇ ਤਾਂ ਤਾਂ ਹੀ ਉਹ ਬੁਲਟ ਮੋਟਰਸਾਈਕਲ ਵਗੈਰਾ ਉਹਨਾਂ ਨੂੰ ਅਲਾਉ ਕਰਨਗੇ ਮੇਰੇ ਇਲਾਕਾ ਨਿਵਾਸੀਆਂ ਨੂੰ ਇਹੋ ਬੇਨਤੀ ਹੈ ਕਿ ਜੋ ਪੰਜਾਬ ਸਰਕਾਰ ਦੁਆਰਾ ਇਹ ਇੱਕ ਬੜਾ ਹਾਈ ਲੈਵਲ ਤੇ ਜਿਹੜਾ ਯੁੱਧ ਨਸ਼ਾ ਵਿਰੋਧ ਕਿਉਂਕਿ ਸਰਕਾਰ ਨੇ ਮਨ ਬਣਾ ਲਿਆ ਵੀ ਇਹ ਨਸ਼ਿਆਂ ਦਾ ਜਿਹੜਾ ਕੋਰ ਆ ਇਹ ਹੁਣ ਪੰਜਾਬ ਵਿੱਚ ਰਹਿਣ ਨਹੀਂ ਦੇਣਾ ਇਹੋ ਇਨਸਟ੍ਰਕਸ਼ਨਾਂ ਨੇ ਉਹਨਾਂ ਨੇ ਸਾਨੂੰ ਦਿੱਤੀਆਂ ਨੇ ਅਸੀਂ ਵੀ ਅੱਗੋਂ ਇਹੋ ਮਨ ਬਣਾਇਆ ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਘਰਾਂ ਵਿੱਚੋਂ ਨਿਕਲ ਕੇ ਤੁਹਾਨੂੰ ਜਿਹੜਾ ਵੀ ਕੋਈ ਇਲਾਕੇ 'ਚ ਬਾੜਾ ਅਨਸਰ ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸਾਨੂੰ ਜਾਣਕਾਰੀ ਦੇ ਅਗਰ ਕੋਈ ਬੱਚਾ ਇਸ ਨਸ਼ੇ ਦੀ ਲਪੇਟ 'ਚ ਆ ਚੁੱਕਾ ਹੈ ਤਾਂ ਉਸ ਦੀ ਵੀ ਜਾਣਕਾਰੀ ਸਾਨੂੰ ਦਿੱਤੀ ਜਾਵੇ ਪੰਜਾਬ ਸਰਕਾਰ ਦੁਆਰਾ ਵਕਤ-ਵਕਤ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ ਉਹਨਾਂ ਦੇ ਵਿੱਚ ਪੰਜਾਬ ਪੁਲਿਸ ਦੁਆਰਾ ਇਹਨਾਂ ਨੂੰ ਇਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਕਰਵਾ ਕੇ ਤੇ ਇਹਨਾਂ ਦੇ ਫਿਊਚਰ ਤੇ ਜਿਹੜਾ ਉਹ ਧਿਆਨ ਦਿੱਤਾ ਜਾ ਰਿਹਾ ਹੈ